ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬੀ ਸੂਟਸ ਕਲੈਕਸ਼ਨਸ ਤੇ। ਅੱਜ ਜੋ ਫਸਟ ਕਲੈਕਸ਼ਨ ਲੈ ਕੇ ਆਈ ਹਾਂ, ਇਹ ਇੰਡੋਨੇਸ਼ੀਅਨ ਕਾਟਨ ਹੈ। ਇਹਦੇ ਵਿੱਚ ਲਾਈਨਿੰਗ ਦੀ ਤੁਹਾਨੂੰ ਕਲੈਕਸ਼ਨ ਦੇ ਵਿੱਚ ਨਹੀਂ ਲੋੜ ਪਏਗੀ। ਜਿਹੜੀ ਪਹਿਲੀ ਕਲੈਕਸ਼ਨ ਚੱਲੀ ਸੀ, ਪਾਕਿਸਤਾਨੀ ਲੈਸ ਵਾਲਾ ਦੁਪੱਟੇ ਦੇ ਨਾਲ ਆਏਗੀ। ਫਸਟ ਵਾਲੀ ਕਲੈਕਸ਼ਨ ਜਿਹੜੀ, ਉਹਦਾ ਪ੍ਰਾਈਸ ਪੰਜ ਸੌ ਅੱਸੀ ਰੁਪਏ, ਫ੍ਰੀ ਸ਼ਿਪਿੰਗ ਚਾਰਜਸ ਹੈ। ਬਾਕੀ ਕਲੈਕਸ਼ਨਾਂ ਜਿਹੜੀਆਂ ਹੁਣ ਕੰਟੀਨਿਊ ਚੱਲ ਰਹੀਆਂ ਨੇ, ਇਹਨਾਂ ਵਿੱਚ single single colour option mostly available ਨੇ ਅਤੇ ਜਿਨ੍ਹਾਂ ਵਿੱਚ ਜ਼ਿਆਦਾ ਕਲਰ ਆਪਸ਼ਨ ਹੈਗੇ ਨੇ, ਮੈਂ ਇੱਥੇ ਸਾਰੇ ਐਡ ਕਰ ਦਿੱਤੇ ਨੇ। ਪ੍ਰਾਈਸ ਸਿਰਫ ਮੈਂ ਫਸਟ ਵਾਲੀ ਕਲੈਕਸ਼ਨ ਦਾ ਦੱਸਿਆ, ਬਾਕੀ ਸਭ ਦੇ ਪ੍ਰਾਈਸਿਸ ਜਿਹੜੇ ਉਹ ਅਲੱਗ-ਅਲੱਗ ਨੇ। ਉਹਨਾਂ ਦਾ ਫੈਬਰਿਕ ਅਲੱਗ ਹੈ, ਕੁਛ ਨਾਲ ਦੁਪੱਟਾ ਔਰਗੈਂਜ਼ਾ ਦਾ, ਕੁਛ ਨਾਲ ਪਿਓਰ ਦਾ ਦੁਪੱਟਾ ਅਤੇ ਕੁਛ ਨਾਲ ਕਾਟਨ ਦਾ ਦੁਪੱਟਾ ਆਏਗਾ। ਇਹ ਵਾਲੇ ਪੰਜ ਸੌ ਸੱਠ ਰੁਪਿਆਂ ਵਿੱਚ ਸੂਟ ਆਉਣਗੇ। ਇਹਨਾਂ ਵਿੱਚ ਹੋਰ ਵੀ ਬਹੁਤ ਜ਼ਿਆਦਾ ਕਲੈਕਸ਼ਨ ਅਵੇਲੇਬਲ ਨੇ। ਜਿਹੜੇ ਸੂਟਾਂ ਵਿੱਚ ਜਿੰਨੇ ਵੀ ਕਲਰ ਆਪਸ਼ਨ ਹੋਰ ਹੈਗੇ ਨੇ, ਐਕਸਟਰਾ ਹੈਗੇ ਨੇ, ਅਗਰ ਤਿੰਨ ਹੈ, ਚਾਰ ਹੈ ਜਾਂ ਉਸ ਤੋਂ ਵੀ ਜ਼ਿਆਦਾ ਨੇ, ਉਹ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਅਗਰ ਤੁਹਾਡੇ ਕੋਲ ਕੋਈ ਕੁਐਰੀ ਹੈ, ਤੁਸੀਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ, ਤਾਂ ਮੈਂ ਨੰਬਰ ਆਪਣਾ six two three nine two four five seven five zero ਦਿੱਤਾ ਆ, ਤਾਂ ਤੁਸੀਂ ਮੈਨੂੰ ਮੇਰੇ ਉਸ ਨੰਬਰ 'ਤੇ ਜਾ ਕੇ, ਜਿਹੜਾ ਕਿ ਮੈਂ ਨੰਬਰ ਇੱਥੇ ਤੁਹਾਨੂੰ ਪ੍ਰੋਵਾਈਡ ਕਰਵਾਇਆ ਹੋਇਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨੀ ਆ, ਚਾਹੇ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਹਾਂ ਉਹਨਾਂ ਦੇ ਵਿੱਚੋਂ, ਜਿੰਨੀਆਂ ਵੀਡੀਓਜ਼ ਨੇ, ਜਿੰਨੀਆਂ ਵੀ ਕਲੈਕਸ਼ਨਾਂ ਮੈਂ ਅਪਡੇਟ ਕੀਤੀਆਂ, ਤੁਸੀਂ ਮੈਨੂੰ ਉਸ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਕੋਈ ਵੀ ਅਗਰ ਕੁਐਰੀ ਹੈ ਤਾਂ ਮੈਂ ਤੁਹਾਡੀ ਤੁਹਾਡੀ ਕੁਐਰੀ ਦਾ ਜਿਹੜਾ ਰਿਪਲਾਈ ਜ਼ਰੂਰ ਦਿਆਂਗੀ। ਜਿ ਮੋਸਟਲੀ ਜਿਹੜੇ ਅੱਜ ਦੀਆਂ ਕਲੈਕਸ਼ਨਾਂ ਨੇ, ਉਹ ਸਿੰਗਲ ਸਿੰਗਲ ਕਲਰ ਆਪਸ਼ਨ ਦੇ ਨਾਲ ਆਉਣਗੀਆਂ। ਇਹ ਵਾਲੀਆਂ ਵੀ ਪੰਜ ਸੌ ਸੱਠ ਰੁਪਿਆਂ ਦੇ ਵਿੱਚ ਤੁਹਾਨੂੰ ਕਾਟਨ ਦੀਆਂ ਕਲੈਕਸ਼ਨਾਂ ਮਿਲਣਗੀਆਂ। ਇਹਨਾਂ ਵਿੱਚ ਆਪਸ਼ਨਸ ਦੀ ਕੋਈ ਕਮੀ ਨਹੀਂ ਹੈ, ਬਸ ਇੱਥੇ ਮੈਂ ਇੱਕ ਦੋ ਆਪਸ਼ਨ ਹੀ ਐਡ ਕੀਤੀਆਂ ਨੇ। ਸਾਰੀਆਂ ਕਲੈਕਸ਼ਨਾਂ girlishlook ਵਾਲੀਆਂ ਨੇ, ਡੇਲੀ ਵੀਅਰ ਵਾਲੀਆਂ ਕਲੈਕਸ਼ਨਾਂ ਵੀ ਹੈਗੀਆਂ ਨੇ, ਆਫਿਸ ਵੀਅਰ ਲਈ, ਕਾਲਜ ਵੀਅਰ ਲਈ ਬਹੁਤ ਹੀ ਪਿਆਰੀਆਂ ਪਿਆਰੀਆਂ ਕਲੈਕਸ਼ਨਾਂ ਨੇ। ਕਈ ਕਲੈਕਸ਼ਨਾਂ ਇਹਨਾਂ ਵਿੱਚੋਂ ਸੇਮ ਨੇ, ਬਟ ਉਹਨਾਂ ਵਿੱਚ ਜਿਹੜੇ ਕਿ ਪੈਟਰਨ ਡਿਫਰੈਂਟ ਆ ਗਏ, ਤਾਂ ਉਹਨਾਂ ਦੇ ਜਿਹੜੇ ਪ੍ਰਾਈਜ਼ ਹੈ ਉਹ ਮੋਸਟਲੀ ਸੇਮ ਹੈ। ਇਹ ਥਰਟੀਨ ਥਰਟੀ ਵਿੱਚ ਤਿੰਨ ਸੂਟਾਂ ਵਾਲੀ ਆਫਰ ਹੈ। ਇਹਦੇ ਵਿੱਚ ਕੁਛ ਆਪਸ਼ਨਾਂ ਮੈਂ ਇੱਥੇ ਐਡ ਕਰ ਦਿੱਤੀਆਂ ਨੇ।